ਹਾਂਜੀ, ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਆਏ ਆ ਜੀ। ਬਾਈ ਕੋਲੇ ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰ ਦਾ ਇੱਕ ਨਾਗ ਹੀ ਆ, ਘਰੇਲੂ ਬਾਈ ਕੰਮ ਕਰਦਾ, ਲੱਕੜ ਦਾ ਬਾਈ ਕੰਮ ਕਰਦਾ ਤੇ ਬਾਈ ਦੀ ਘਰ ਦੀ ਵਹਿੜ ਆ। ਕੋਈ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ, ਇਕੱਲੀ ਸਿੰਗਲ ਵਹਿੜ ਆ। ਜਿਨ੍ਹਾਂ ਨੇ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਅੱਗੇ ਵੀਡੀਓ ਨੂੰ ਸ਼ੇਅਰ ਕਰਦਾ ਕਰੋ ਜੀ। ਬਾਕੀ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ ਸਾਰੀ ਡਿਟੇਲ, ਕਿੰਨਵਾਂ ਸੂਆ ਤੇ ਕੀ ਗੱਲਬਾਤ ਆ, ਸਾਰਾ ਕੁਝ ਆਪਾਂ ਬਾਈ ਤੋਂ ਪੁੱਛਾਂਗੇ। ਆਪਾਂ ਤੁਹਾਨੂੰ ਫੇਰ ਇੱਕ ਵਾਰੀ ਦੱਸਦੇ ਹਾਂ, ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ। ਨੇੜੇ ਬਾਈ ਦੇ ਪਿੰਡ ਦੇ ਭਗਤਾ ਭਾਈ ਰਹਿ ਜਾਂਦਾ 4 ਕਿਲੋਮੀਟਰ ਤੇ। ਬਾਕੀ ਆਪਾਂ ਬਾਈ ਨਾਲ ਕਰਦੇ ਗੱਲਬਾਤ। ਬਾਈ ਆਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ?
ਹਾਂਜੀ ਠੀਕ ਹੈ ਜੀ, ਤੁਸੀਂ ਦੱਸੋ?
ਹਾਂਜੀ ਠੀਕ ਹੈ। ਤੇ ਬਾਈ ਜਿਹੜੀ ਇਹ ਆਪਣੇ ਕੋਲ ਵਹਿੜ ਹੈ, ਘਰ ਦੀ ਵਹਿੜੀ ਆ?
ਹਾਂਜੀ, ਘਰ ਦੀ ਵਹਿੜ ਆ ਜੀ।
ਕਿੰਨਵਾਂ ਸੂਆ ਹੋਣਾ ਇਹ?
ਇਹ ਓਰੀਜਨਲ ਦੂਜਾ ਸੂਆ ਜੀ।
ਦੂਜਾ ਸੂਆ?
ਹਾਂਜੀ।
ਠੀਕ ਹੈ। ਤੇ ਪਹਿਲਾਂ ਮੰਨ ਕੇ ਲਓ ਦੁੱਧ ਦਾ ਰਿਕਾਰਡ ਰਿਕੂਡ ਦਾ ਪਤਾ ਤੁਹਾਨੂੰ?
ਪਹਿਲਾਂ ਬਾਈ ਜੀ 18 ਲੀਟਰ ਪਹਿਲੇ ਸੂਏ ਦਿੱਤਾ ਇਹਨੇ।
ਹਾਂਜੀ। ਹਾਂਜੀ।
ਆਪਾਂ ਲਿਆਏ ਸੀ ਤੋਕੜ ਜੀ।
ਹਾਂਜੀ।
ਤੋਕੜ ਨੇ ਆਪਾਂ 14 ਲੀਟਰ ਚੋ ਕੇ ਲਿਆਏ ਆ, ਤਿੰਨ ਡੰਗ ਚੋ ਕੇ। 14 ਲੀਟਰ ਤੋਕੜ ਦਾ, 18 ਲੀਟਰ ਤਾਜੀ ਨੇ ਦਿੱਤਾ ਜੀ।
ਹਾਂਜੀ। ਠੀਕ ਆ। 18 ਲੀਟਰ ਕਹਿਣ ਦਾ ਮਤਲਬ 18 ਲੀਟਰ ਤਾਜੀ ਨੇ ਦਿੱਤਾ, ਤੁਸੀਂ ਤੋਕੜ ਲਿਆਏ ਸੀਗੇ?
ਅਸੀਂ ਤੋਕੜ ਲਿਆਏ ਸੀ, ਇਹ ਆਈ ਆਪਾਂ ਆਪਦੇ ਘਰੇ ਕਰਵਾਈ ਆ।
ਹਾਂਜੀ।
ਤੇ ਵੀ ਉਹ 14 ਲੀਟਰ ਅਗਲੇ ਦੇ ਤਿੰਨ ਡੰਗ ਚੋ ਕੇ ਲਿਆਏ ਆਪਾਂ ਜੀ।
ਠੀਕ ਹੈ ਜੀ। ਬਾਈ ਕਹਿੰਦਾ ਜੀ ਆਪਾਂ ਤੋਕੜ ਲੈਤੀ ਸੀਗੀ, 18 ਲੀਟਰ ਦਾ ਬਾਈ ਕਹਿੰਦਾ ਪਿਛਲੇ ਸੂਏ ਦਾ ਰਿਕਾਰਡ ਹੈਗਾ, ਤੇ ਜਦੋਂ ਆਪਾਂ ਕਹਿੰਦਾ ਲੈਤੀ ਆ ਉਦੋਂ 14 ਕਿਲੋ ਦੁੱਧ ਸੀਗਾ। ਬਾਈ ਜੀ ਉਹ ਕੋਈ ਸੀਮਨ ਜਿਹੜਾ ਤੁਸੀਂ ਭਰਵਾਇਆ ਉਹਦਾ ਜਾਣਕਾਰੀ ਹੈਗੀ ਤੁਹਾਨੂੰ?
ਸੀਮਨ ਬਾਈ ਆਪਣੇ ਕੋਲੇ ਪਿਆ, ਸਾਂਭਿਆ ਵੀ ਪਿਆ ਤੇ ਆਪਾਂ ਦੱਸ ਵੀ ਦਿੰਨੇ ਆ।
ਹਾਂਜੀ।
ਆਪਣੇ ਕੋਲੇ ਦੂਜਾ ਵੀ ਜਰਮਨ ਇੰਪੋਰਟਡ ਦਾ ਆਪਣੇ ਸੈਗ ਦਾ,
ਜਰਮਨ ਇੰਪੋਰਟਡ ਸਵੈਗ ਦਾ।
ਸੈਗ ਦਾ ਆਪਣੇ ਕੋਲੇ 21 281 ਦਾ ਸੀਮਨ ਭਰਾਇਆ ਹੋਇਆ। ਜੋ ਵੀ ਵੀਰ ਆਊਗਾ ਆਪਦਾ ਤਸੱਲੀ ਕਰਕੇ ਚੈੱਕ ਕਰਕੇ ਲੈ ਜਾ ਸਕਦਾ ਜੀ।
ਹਾਂ, ਠੀਕ ਆ। ਬਾਕੀ ਬਾਈ ਤੁਹਾਨੂੰ ਸਾਹਮਣੇ ਪਤਾ ਲੱਗਦਾ ਹੀ ਆ, ਕਿਉਂਕਿ ਕੋਈ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਨਾਗ ਹੈ ਜੀ। ਬਾਈ ਕਹਿੰਦਾ ਜਿਹੜਾ ਰਿਕਾਰਡ ਆ ਬਾਈ ਕੋਲੇ ਸੀਮਨ ਵੀ ਸਾਂਭਿਆ ਵਾ, ਤੁਸੀਂ ਆ ਕੇ ਚੈੱਕ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਦਿਖਾ ਨਾ ਥਣਾ ਥੁਣਾ ਦੀ ਬਣਤਰ ਵੀ ਚੰਗੀ ਹੈ ਜੀ, ਇਕੱਲਾ ਇਕੱਲਾ ਗੈਪ ਤੇ ਥਾਣਾ ਗੁਲਾਬੀ ਥਣ ਲੱਗਿਆ ਵਾ। ਦੂਜਾ ਸੂਆ ਬਾਈ ਕਹਿੰਦਾ ਵਹਿੜ ਆ, ਚੈੱਕ ਕਰ ਲਓ ਜੀ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਉਹ ਆਪਣੇ ਨਾਲ ਕਨੈਕਟ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ 8437162244। ਤੇ ਬਾਈ ਖੋਲ੍ਹਿਓ ਮਾੜਾ ਜਿਹਾ।
ਹੋਰ।
ਹੌਲੀ ਹੌਲੀ ਤੋਰਨੀ
ਚੈੱਕ ਕਰ ਲਓ ਜੀ। ਹੁਣ ਵੀਰੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਇਹ?
ਇਹ ਬਾਈ 26 ਤਰੀਕ ਨੂੰ ਦਿਨ ਪੂਰੇ ਆ ਜੀ, ਬਾਕੀ
ਚੈੱਕ ਕਰੋ ਜੀ ਵੈੜ ਦੀ।
2-4 ਦਿਨ ਉੱਤੇ ਵੀ ਲਿਜਾ ਸਕਦੀ ਆ।
ਹਾਂ, ਚੈੱਕ ਕਰੋ ਜੀ, ਬਣਤਰ ਵੇਖੋ।
ਤੋਰ ਲਾ ਲੰਮੀ,
ਲੰਮੀ ਤੋਰ ਲਾ ਗਾਂਹ ਨੂੰ।
ਤੋਰ ਲਾ ਇੱਧਰ
ਚੈੱਕ ਕਰੋ ਜੀ। ਹਜੇ ਬਾਈ ਕਹਿੰਦਾ 26 ਤਰੀਕ ਨੂੰ ਦਿਨ ਪੂਰੇ ਆ ਜੀ, ਉਸ ਦਿਨ ਤਾਂ ਕੁਛ ਨਾ ਕੁਛ ਬਣ ਜਾਣਾ ਵਹਿੜ ਨੇ। ਮੋੜ ਲਓ ਜੀ। ਤੋਰਾ ਤੂਰਾ ਪੂਰਾ ਚੰਗਾ ਜੀ, ਕੋਈ ਵਾਸਤਾ ਨਹੀਂ। ਬਾਕੀ ਆਲੀ ਸਾਂਭੀ ਵੀ ਆ ਨਾ ਵਹਿੜ, ਘਰ ਦੀ ਵਹਿੜ ਆ, ਕੋਈ ਐਂ ਤਾਂ ਹੈ ਨਹੀਂ ਕੋਈ।
ਬਸ।
ਤੇ ਵੀਰੇ ਜਿਹੜਾ ਰੇਟ ਆ?
ਰੇਟ ਬਾਈ 1.25 ਆ ਜੀ।
ਹਾਂਜੀ,
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਆਪਾਂ ਉਹਦਾ ਮਾਣ ਤਾਣ ਕਰਾਂਗੇ ਜ਼ਰੂਰ।
ਠੀਕ ਹੈ ਜੀ।
ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਆਪਾਂ ਉਹਦਾ ਮਾਣ ਤਾਣ ਕਰਾਂਗੇ ਜੀ।
ਹਾਂਜੀ ਹਾਂਜੀ, ਠੀਕ ਹੈ।
ਤੇ ਆਪਣਾ ਵੀ ਇੱਕ ਬੇਨਤੀ ਹੋਰ ਆ ਗਈ ਵੀ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ ਜੀ, ਵੀ ਉਹ ਜੋ ਆਪਾਂ ਨੂੰ ਵੀ ਬੇਨਤੀ ਹੋਈ ਆ ਵੀ ਉਹ ਜਿਹਾ ਬੰਦੇ ਉਹ ਨਾ ਕਰਨ।
ਹਾਂਜੀ, ਕਹਿਣ ਦਾ ਮਤਲਬ ਉਹੀ ਫੋਨ ਲਾਵੇ ਜਿਹਨੇ ਖਰੀਦਣਾ ਮਾਲ।
ਹਾਂ ਵੀ ਕੋਈ ਆਹ ਕਰ ਲਓ ਜਾਂ ਉਹ ਕਰ ਲਓ, ਆਪਣਾ ਫਿਕਸ ਜਿਹਾ ਰੇਟ ਹੈ ਜੀ, ਘਰ ਦੀ ਚੀਜ਼ ਹੈਗੀ, ਕੋਈ ਉਹ ਨਹੀਂ, ਸਾਰੇ ਪਾਸੋਂ ਆਪਣੀ ਫੁੱਲ ਗਾਰੰਟੀ ਹੋਊਗੀ।
ਹਾਂ ਹਾਂਜੀ,
ਗੱਲ ਐ ਆ ਵੀ ਉਹ ਜਿਹਾ ਬੰਦਾ ਉਹ ਨਾ ਕਰੇ, ਤੁਹਾਡਾ ਜਿਹੜਾ ਚੈਨਲ ਦੇਖ ਕੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਆਪਾਂ ਉਹਦਾ ਮਾਣ ਤਾਣ ਕਰਾਂਗੇ ਜੀ।
ਠੀਕ ਹੈ ਜੀ। ਬਾਈ ਕਹਿੰਦਾ ਜੀ, ਬਾਕੀ ਬਾਈ ਦੀ ਗੱਲ ਜਾਇਜ਼ ਜੀ, ਕਹਿੰਦਾ ਕੋਈ ਸਵਾਲ ਲੈਣ ਵਾਲਾ ਬੰਦਾ ਫੋਨ ਨਾ ਲਾਵੇ, ਜਿਹਨੇ ਫੋਨ ਲਾਉਣਾ
ਉਹ ਨੰਬਰ
ਤੇ ਉਸ ਹਿਸਾਬ ਨਾਲ ਬਾਈ ਦਾ ਰੇਟ ਵੀ 1.25 ਲੱਖ ਰੁਪਈਆ, 1.25 ਮੰਗਿਆ, ਕੋਈ ਫਿਕਸ ਰੇਟ ਨਹੀਂ। ਤੇ ਹਜੇ ਬਾਕੀ ਮੰਨ ਕੇ ਲਓ 5-7 ਦਿਨ ਹਜੇ ਪਏ ਆ ਜੀ, ਉਸ ਦਿਨ ਤਾਂ ਹੋਰ ਵੀ ਆਰਡਰ ਤਿਆਰ ਹੋ ਜੂਗਾ।
ਬਾਕੀ ਐਂ ਆ ਬਾਈ ਆਪਣੇ ਵੱਲੋਂ 18 ਲੀਟਰ ਦਾ ਉਹ ਸੀਗਾ ਜੇ ਉਹ ਗਾਂਹ ਅਗਲੇ ਦੀ ਸੇਵਾ ਦਾ ਜੀ, ਜਿਹੇ ਜਿਹੀ ਅਗਲਾ ਪਾਊਗਾ ਉਹੋ ਜਿਹਾ ਕੱਢੂਗਾ।
ਹਾਂਜੀ
ਐਤਕੀ ਨਾ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ ਵੀ 20 19-20 ਲੀਟਰ ਖੁੱਲ੍ਹਾ ਪਾਊਗੀ ਜੀ।
ਹਾਂਜੀ ਹਾਂਜੀ। ਬਾਕੀ ਬਾਈ ਦਾ ਕੋਈ ਉਹ ਨਹੀਂ, ਬਾਹਲਾ ਵੱਡਾ ਸਿਸਟਮ ਨਹੀਂ, ਘਰੋਂ ਗਰੀਬ ਹੀ ਆ ਬਾਈ, ਬਾਹਲਾ ਕੋਈ ਉਹ ਨਹੀਂ, ਕਿਉਂਕਿ ਸਾਰੀ ਸਾਲ ਭਰ ਸਾਹਮਣਾ ਪਸ਼ੂ ਪੈ ਜਾਂਦਾ ਹੈ ਨਾ, ਅਤੇ ਫੇਰ ਜਾ ਕੇ ਮਿਹਨਤ ਪੱਲੇ ਪੈਂਦੀ ਆ। ਅਤੇ ਫੇਸ ਫੂਸ ਵੀ ਬਹੁਤ ਪਿਆਰਾ, ਬੋਦੀ ਵਾਲਾ ਫੇਸ ਆ, ਚੈੱਕ ਕਰੋ ਜੀ। ਬਾਕੀ ਥੋੜ੍ਹੀ ਵੀਡੀਓ ਤਾਂ ਲੰਮੀ ਹੋ ਗਈ ਜੀ, ਪਰ ਤੁਹਾਨੂੰ ਮੈਂ ਦਿਖਾਉਣ 'ਚ ਕੋਈ ਕਸਰ ਤਾਂ ਹਜੇ ਛੱਡੀ ਨਹੀਂ, ਪਰ ਫਿਰ ਵੀ ਜੇ ਕੋਈ ਮਾੜਾ ਮੋਟਾ ਉਹ ਲੱਗੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਤੁਸੀਂ। ਅਤੇ ਕੱਦ ਕਾਠ ਦੀ ਵੀ ਕੋਈ ਗੱਲ ਨਹੀਂ, ਕੱਦ ਕਾਠ ਵੀ ਕੋਈ ਛੋਟੀ ਮੰਨ ਕੇ ਨਾ ਆਵੇ, ਫੁੱਲ ਆ ਕੱਦ ਕਾਠ ਵੀ।
ਵੇਲ ਵੇਖ ਲਓ ਬਾਈ, ਵੇਲ ਵੇਖੋ ਲਾ।
ਹਾਂ,
ਕਾਠ ਦੇਖੋ, ਮੇਰਾ 6 ਫੁੱਟ, 6 ਫੁੱਟ, 6.5 ਫੁੱਟ ਕੱਦ ਦਾ, ਬਰਾਬਰ ਹੀ ਆ ਜਾਂਦੀ ਹੈ ਮੇਰੇ।
ਹਾਂਜੀ ਹਾਂਜੀ। ਤੇ ਵੀਰੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਆਪਣਾ ਹੈਗਾ 99686 72339 ਜੀ।
ਹਾਂਜੀ। 996 ਹਾਂਜੀ।
86 72339 ਜੀ।
72339, ਠੀਕ ਹੈ। ਬਾਕੀ ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਕਨੈਕਟ ਕਰ ਲਓ। ਧੰਨਵਾਦ ਜੀ ਅੱਜ ਦੀ ਵੀਡੀਓ ਵਿੱਚ, ਮਿਲਦੇ ਆ ਕੋਈ ਹੋਰ ਵੀਡੀਓ 'ਤੇ।